ਜੋ ਸਾਡੇ ਅਨੁਕੂਲ ਆ ਉਹ ਸਾਨੂੰ ਕਬੂਲ ਆ, ਜੋ ਸਾਡੇ ਅਨੁਕੂਲ ਨਹੀਂ ਉਹ ਸਾਨੂੰ ਕਬੂਲ ਨਹੀਂ। ਉਹ ਜ਼ਹਿਰ ਦੇਣ ਵਾਲੇ ਕੌਣ ਸੀ? ਉਹ ਜ਼ਹਿਰ ਦੇਣ ਵਾਲੇ ਉਹ ਲੋਕ ਸੀ ਜਿਨ੍ਹਾਂ ਨੂੰ ਉਹ ਸਵਾਲ ਕਰਦਾ ਸੀ, ਜਿਨ੍ਹਾਂ ਦਾ ਧੂੰਆਂ ਸਾਡੇ ਅੰਦਰ ਸਾਡੇ ਸਾਹਾਂ ਦੇ ਹੌਕਿਆਂ ਦੇ ਰੂਪ 'ਚ ਮੁੜ ਕੇ ਖਲਾ 'ਚ ਫੈਲਦਾ। ਤੇ ਉਹਨੇ ਕਿਹਾ, ਤੂੰ ਵੀ ਬੜਾ ਬਹਾਦਰ ਆ ਤੇ ਮੈਂ ਵੀ ਬੜਾ ਬਹਾਦਰ ਆ, ਲੜ ਕੇ ਵੇਖਣਾ। ਤੇ ਮੈਂ ਕਿਉਂ ਉਲਝ ਗਿਆ ਉਹਦੇ ਨਾਲ? ਮੈਨੂੰ ਕਿਸ ਤਰ੍ਹਾਂ ਚੇਤਾ ਭੁੱਲ ਗਿਆ ਵੀ ਮੇਰਾ ਘਰ ਆ ਪਿੱਛੇ, ਮੇਰੇ ਬੱਚੇ ਇਕੱਲੇ ਆ। ਤੇ ਉਹ ਨੁਕਸਾਨ ਮੁੜ ਕੇ ਕਵਰ ਨਹੀਂ ਹੁੰਦਾ ਪਛਤਾਵੇ ਤੋਂ ਇਲਾਵਾ। ਤੇ ਤੁਹਾਡੇ ਹਰ ਜ਼ੁਲਮ ਨੂੰ ਸਹਿ ਕੇ ਉਹ ਸਾਲਾਂ ਬੱਧੀ ਤੁਹਾਡੀ ਗੁਲਾਮੀ ਕਰੇ ਤੇ ਫਿਰ ਉਹਦੇ ਨਾਲ ਦਾ ਕੋਈ ਬੰਦਾ ਹੀ ਨਹੀਂ। ਜਿਹੜੀ ਰਾਹ ਫੁੱਲਾਂ ਦੀ ਸੀ ਉਹ ਉਡੀਕਦੀ ਰਹੀ, ਅਸੀਂ ਸਾਰੀ ਉਮਰ ਅੱਕਾਂ ਦੇ ਕੰਡਿਆਂ 'ਚ ਉਲਝੇ ਰਹਿ ਗਏ। ਸਰਕੜਿਆਂ ਨਾਲ ਉਲਝਾਂਗੇ ਤੇ ਸਾਨੂੰ ਜ਼ਖਮ ਹੀ ਮਿਲਦੇ, ਕੰਡਿਆਂ ਨਾਲ ਉਲਝਾਂਗੇ ਦਰਦ ਹੀ ਮਿਲੂਗਾ, ਚੋਭਾਂ ਹੀ ਮਿਲਣਗੀਆਂ। ਸਤਿ ਸ਼੍ਰੀ ਅਕਾਲ ਦੋਸਤੋ, ਸਵੇਰ ਦਾ ਸਮਾਂ ਤੇ ਬੜੀ ਪਿਆਰੀ ਜਿਹੀ ਧੁੱਪ ਆ ਤੇ ਸਵੇਰ ਦੀ ਸੈਰ ਨੂੰ ਆਇਆ ਸੀ ਤੇ ਮੈਂ ਕਿਹਾ ਚਲੋ ਇੱਥੇ ਖੇਤ 'ਚ ਬੈਠਾ ਸੀ, ਨਾਲੇ ਤੁਹਾਡੇ ਨਾਲ ਦੋ ਚਾਰ ਗੱਲਾਂ ਬਾਤਾਂ ਕਰਦੇ ਹਾਂ। ख्वाहिशों ने कहा चलो एक ख्वाब बुनते हैं, दिल ने हंसकर कहा अब धागा बचा ही कहाँ है। ਦੋਸਤੋ, ਮਿਰਜ਼ਾ ਗਾਲਿਬ ਵੀ ਕਹਿੰਦੇ ਨੇ, हज़ारों ख्वाहिशें ऐसी कि हर ख्वाहिश पे दम निकले, बहुत निकले मेरे अरमां फिर भी कम निकले। निकलना खुल्द से, ਖੁਲਦ ਕਹਿੰਦੇ ਸਵਰਗ ਨੂੰ, ਜੰਨਤ ਨੂੰ, निकलना खुल्द से सुनते आए थे आदम का, लेकिन बड़े बेआबरू होकर तेरे कूचे से हम निकले। ਦੋਸਤੋ, ਇਹਨਾਂ ਸ਼ਬਦਾਂ ਦੇ ਵਿੱਚ ਪੂਰੀ ਜ਼ਿੰਦਗੀ ਦਾ ਫਨੋਮਨਾ ਔਰ ਪੂਰੀ ਜ਼ਿੰਦਗੀ ਦਾ ਰਹੱਸ ਆ ਸਾਡਾ। ਤੇ ਅਸੀਂ ਇੱਥੋਂ ਕਹਿੰਦੇ ਸਿਆਣੇ ਕਹਿੰਦੇ ਕੁਝ ਨਹੀਂ ਲੈ ਕੇ ਜਾਣਾ। ਹਾਂ, ਜਿਹੜੇ ਪਲ ਅਸੀਂ ਜੀ ਲਏ, ਜਿਹੜੇ ਮੈਂ ਅੱਗੇ ਵੀ ਗੱਲ ਕਰਦਾ ਨਾ ਖੁਸ਼ੀ ਦੇ ਸਾਡੇ, ਉਹ ਸਾਡੇ ਆਪਣੇ ਆ। ਅਸੀਂ ਬੇਲੋੜੀਆਂ ਬੇਮਤਲਬ ਦੀਆਂ ਗੱਲਾਂ ਦੇ ਵਿੱਚ ਉਲਝ ਕੇ ਆਪਣਾ ਬਹੁਤ ਨੁਕਸਾਨ ਕਰਦੇ ਹਾਂ। ਕਈ ਲੜਾਈਆਂ ਅਸੀਂ ਜ਼ਿੰਦਗੀ ਦੀਆਂ ਉਹ ਲੜਦੇ ਹਾਂ ਜਿਹੜੀਆਂ ਸਾਨੂੰ ਲੜਨ ਦੀ ਲੋੜ ਹੀ ਨਹੀਂ ਹੁੰਦੀਆਂ, ਔਰ ਜਿਨ੍ਹਾਂ ਦੇ ਫੰਡਿਆਂ ਦੇ ਵਿੱਚ ਪੈ ਕੇ ਉਹਨਾਂ ਫੰਡਿਆਂ 'ਚ ਅਸੀਂ ਆਪਦੇ ਪੈਰ ਫਸਾ ਕੇ, ਆਪਣੇ ਆਪ ਨੂੰ ਫਸਾ ਕੇ ਤੇ ਬਿਨਾਂ ਮਤਲਬ ਦਾ ਉਲਝੇ ਰਹਿੰਦੇ ਹਾਂ। ਸਾਡੇ ਘਰ ਬਿਖਰ ਜਾਂਦੇ, ਸਾਡੇ ਪਰਿਵਾਰ ਬਿਖਰ ਜਾਂਦੇ ਔਰ ਸਾਡੀ ਜ਼ਿੰਦਗੀ ਦੀਆਂ ਜਿਹੜੀਆਂ ਛੋਟੀਆਂ ਛੋਟੀਆਂ ਖੁਸ਼ੀਆਂ ਖੁਆਇਸ਼ਾਂ ਉਹ ਬਿਖਰ ਜਾਂਦੀਆਂ, ਉਹ ਖਤਮ ਹੋ ਜਾਂਦੀਆਂ, ਟੁੱਟ ਜਾਂਦੀਆਂ।
ਤੇ ਉਹ ਪੀੜ ਰੂਪ ਹੋ ਕੇ ਸਾਡੇ ਚਿਹਰੇ ਤੇ ਉਤਰ ਆਉਂਦੀਆਂ, ਜਿਨ੍ਹਾਂ ਦਾ ਧੂੰਆਂ ਸਾਡੇ ਅੰਦਰ ਸਾਡੇ ਸਾਹਾਂ ਦੇ ਹੌਕਿਆਂ ਦੇ ਰੂਪ 'ਚ ਮੁੜ ਕੇ ਖਲਾਅ 'ਚ ਫੈਲਦਾ। ਇਹ ਦੋਸਤੋ, ਸਹੀ ਸਮੇਂ ਤੇ ਕੀਤੀਆਂ ਕੋਈ ਸਹੀ ਚੀਜ਼ਾਂ ਜਿਹੜੀਆਂ ਸਾਨੂੰ ਕਰਨੀਆਂ ਚਾਹੀਦੀਆਂ, ਜਿਹੜੀਆਂ ਅਸੀਂ ਗਲਤ ਕਰ ਜਾਂਦੇ ਹਾਂ ਤੇ ਉਹ ਮੁੜ ਕੇ ਸਾਡਾ ਫੰਦਾ ਨਹੀਂ ਛੱਡਦੀਆਂ। ਮੈਂ ਹੁਣੇ ਹੀ ਸੁਣ ਰਿਹਾ ਸੀ ਕਿਸੇ ਦਾ, ਬੜੀ ਸੋਹਣੀ ਗੱਲ ਕੋਈ ਕਰ ਰਿਹਾ ਸੀ ਕਿ ਕਿਤੇ ਕੋਈ ਬਾਜ਼ ਸੀ ਤੇ ਉਹ ਬੈਠਾ ਆ ਕੇ ਕਿਸੇ ਦਰਖਤ ਤੇ, ਦੂਸਰੇ ਤੇ, ਤੇ ਉੱਥੇ ਇੱਕ ਸੱਪ ਸੀ। ਤੇ ਉਹਨੇ ਕਿਹਾ, ਤੂੰ ਵੀ ਬੜਾ ਬਹਾਦਰ ਆ ਤੇ ਮੈਂ ਵੀ ਬੜਾ ਬਹਾਦਰ ਆ, ਲੜ ਕੇ ਵੇਖਣਾ। ਤੇ ਸੱਪ ਦਾ ਤੇ ਕੰਮ ਹੀ ਲੜਨਾ। ਉਹਨੇ ਕਿਹਾ, ਆ ਜਾ। ਔਰ ਉਹਨੇ ਘੰਟਿਆਂ ਬੱਧੀ ਉਸੇ ਸੱਪ ਦੇ ਨਾਲ ਲੜਾਈ ਲੜੀ ਤੇ ਸੱਪ ਨੂੰ ਮਾਰਤਾ। ਤੇ ਜਦੋਂ ਉਹ ਬਾਜ਼ ਖੁਸ਼ ਹੋ ਕੇ ਦੱਸਦੇ ਆਪਣੇ ਆਲ੍ਹਣੇ 'ਚ ਗਿਆ ਤੇ ਜਾਂਦਿਆਂ ਨੂੰ ਦੂਸਰੇ ਪੰਛੀਆਂ ਨੇ ਉਹਦੇ ਬੱਚੇ ਖਾ ਲਏ ਸੀ, ਉਹਦਾ ਆਲ੍ਹਣਾ ਭੰਨਤਾ ਸੀ ਤੇ ਸਾਰਾ ਕੁਝ ਬਿਖਰਿਆ ਪਿਆ ਸੀ। ਤੇ ਬਾਜ਼ ਨੂੰ ਸਮਝ ਆਉਂਦੀ ਹੈ ਕਿ ਜਿਹੜੀ ਲੜਾਈ ਮੈਂ ਲੜਦਾ ਰਿਹਾ ਸੱਪ ਦੇ ਨਾਲ, ਉਹਦਾ ਤੇ ਕੰਮ ਹੀ ਸੀ, ਤੇ ਮੈਂ ਕਿਉਂ ਉਲਝ ਗਿਆ ਉਹਦੇ ਨਾਲ? ਮੈਨੂੰ ਕਿਸ ਤਰ੍ਹਾਂ ਚੇਤਾ ਭੁੱਲ ਗਿਆ ਵੀ ਮੇਰਾ ਘਰ ਆ ਪਿੱਛੇ, ਮੇਰੇ ਬੱਚੇ ਇਕੱਲੇ ਆ। ਤੇ ਉਹ ਨੁਕਸਾਨ ਮੁੜ ਕੇ ਕਵਰ ਨਹੀਂ ਹੁੰਦਾ ਪਛਤਾਵੇ ਤੋਂ ਇਲਾਵਾ। ਦੋਸਤੋ, ਸਾਡੇ ਨਾਲ ਵੀ ਕੁਝ ਜ਼ਿੰਦਗੀ 'ਚ ਇਸੇ ਤਰ੍ਹਾਂ ਹੀ ਹੁੰਦਾ। ਜਿਹੜੇ ਬੰਦੇ ਸੱਚੇ ਸੁੱਚੇ ਹੁੰਦੇ ਆ ਨਾ, ਉਹ ਜਿਨ੍ਹਾਂ ਕੋਲ ਤਰਕ ਹੁੰਦਾ, ਜਿਨ੍ਹਾਂ ਕੋਲ ਸਵਾਲ ਹੁੰਦੇ ਆ, ਉਹਨਾਂ ਨੂੰ ਕਦੀ ਵੀ ਕੋਈ ਪਸੰਦ ਨਹੀਂ ਕਰਦਾ। ਸੁਕਰਾਤ ਨੇ ਜ਼ਹਿਰ ਪੀਤਾ ਹੈ ਤੇ ਸਾਰੀ ਦੁਨੀਆ ਨੂੰ ਪਤਾ, ਪਰ ਸੁਕਰਾਤ ਨੇ ਪੀਤਾ ਕਿਉਂ ਸੀ? ਉਹਨੂੰ ਪਿਆਇਆ ਕਿਉਂ ਸੀ? ਜ਼ਹਿਰ ਦੇਣ ਵਾਲੇ ਕੌਣ ਸੀ? ਉਹ ਜ਼ਹਿਰ ਦੇਣ ਵਾਲੇ ਉਹ ਲੋਕ ਸੀ ਜਿਨ੍ਹਾਂ ਨੂੰ ਉਹ ਸਵਾਲ ਕਰਦਾ ਸੀ, ਜਿਨ੍ਹਾਂ ਨੂੰ ਉਹ ਪੁੱਛਦਾ ਸੀ ਕਿ ਤੁਸੀਂ ਹਕੂਮਤਾਂ 'ਚ ਆਏ ਜੇ, ਤੁਸੀਂ ਆਹ ਵਾਅਦੇ ਕੀਤੇ ਸੀ, ਕਿੱਥੇ ਗਏ? ਤੇ ਉਹਨਾਂ ਲੋਕਾਂ ਨੂੰ ਸੁਕਰਾਤ ਦੇ ਸਵਾਲਾਂ ਦੇ ਜਵਾਬ ਨਹੀਂ ਸੀ ਆਉਂਦੇ ਤੇ ਉਹਨਾਂ ਕਿਹਾ ਵੀ ਕਿਸੇ ਤਰੀਕੇ ਨਾਲ ਇਸਦੀ ਜ਼ਬਾਨ ਬੰਦ ਕਰੋ। ਅੱਜ ਵੀ ਇਹੋ ਕੁਝ ਹੋ ਰਿਹਾ। ਅੱਜ ਕਿਤੇ ਸੁਕਰਾਤ ਮਰਦਾ ਨਹੀਂ। ਅੱਜ ਸੁਕਰਾਤ ਦੀ ਕਿਸੇ ਪਿੰਡ 'ਚ ਮੌਤ ਹੋ ਜਾਂਦੀ, ਅੱਜ ਸੁਕਰਾਤ ਦੀ ਕਿਸੇ ਘਰ 'ਚ ਮੌਤ ਹੋ ਜਾਂਦੀ, ਅੱਜ ਸੁਕਰਾਤ ਦੀ ਕਿਸੇ ਦੇਸ਼ 'ਚ ਮੌਤ ਹੋ ਜਾਂਦੀ, ਅੱਜ ਸੁਕਰਾਤ ਦੀ ਕਿਸੇ ਕਸਬੇ 'ਚ ਮੌਤ ਹੋ ਜਾਂਦੀ ਆ।
ਦੋਸਤੋ, ਅੱਜ ਵੀ ਸੁਕਰਾਤ ਜਿਹੜਾ ਤੁਰਿਆ ਫਿਰਦਾ। ਜੇ ਤੇ ਸੁਕਰਾਤ ਸਵਾਲ ਨਹੀਂ ਕਰਦਾ ਤੇ ਉਹ ਗੁਲਾਮੀ ਕਰਦਾ ਰਹਿੰਦਾ ਤੇ ਤੁਹਾਡੇ ਹਰ ਜ਼ੁਲਮ ਨੂੰ ਸਹਿ ਕੇ ਉਹ ਸਾਲਾਂ ਬੱਧੀ ਤੁਹਾਡੀ ਗੁਲਾਮੀ ਕਰੇ ਤੇ ਫਿਰ ਉਹਦੇ ਨਾਲ ਦਾ ਕੋਈ ਬੰਦਾ ਹੀ ਨਹੀਂ। ਫਿਰ ਉਹਦੀਆਂ ਤੁਸੀਂ ਤਾਰੀਫਾਂ ਕਰਦੇ ਜੇ ਵੀ ਬਹੁਤ ਵਧੀਆ ਬੰਦਾ, ਇਹ 'ਤੇ ਅਸੀਂ ਵਿਸ਼ਵਾਸ ਕਰਦੇ ਹਾਂ, ਫਲਾਨ ਕਰਦੇ ਹਾਂ, ਇਹ 'ਤੇ ਅਸੀਂ ਢੀਂਗ ਕਰਦੇ ਹਾਂ, ਬੜਾ ਵਧੀਆ ਬੰਦਾ, ਇਹਨੂੰ ਰਾਤ ਨੂੰ ਅਸੀਂ ਆਹ ਕਰਕੇ ਦਿੰਦੇ ਹਾਂ, ਸਾਰਾ ਦਿਨ ਕੰਮ ਕਰਦਾ, ਅੱਧੀ ਰਾਤ ਨੂੰ ਵੀ ਉੱਠ ਕੇ ਕਰਦਾ। ਪਰ ਜੇ ਉਹ ਬੰਦਾ ਤੁਹਾਡੇ ਇਸ ਨਿਰਦਈ ਪੁਣੇ 'ਤੇ, ਤੁਹਾਡੇ ਇਸ ਚਵਲ ਵਿਹਾਰ 'ਤੇ ਸਵਾਲ ਕਰੂਗਾ ਤੇ ਫਿਰ ਤੁਸੀਂ ਕਹਿਣਾ ਇਹਦੇ ਨਾਲ ਦਾ ਗੰਦਾ ਇਨਸਾਨ ਹੀ ਕੋਈ ਨਹੀਂ। ਇਹ ਮਾਨਸਿਕ ਜਿਹੜੀ ਸਾਡੀ ਡੋਰੀ ਆ ਨਾ, ਜਿਹੜੀ ਅਸੀਂ ਉਲਝਾਈ ਆ, ਇਹ ਸਾਡਾ ਆਪਦੇ ਦਿਮਾਗ ਦਾ ਵਿਗਾੜ ਆ। ਜੋ ਸਾਡੇ ਅਨੁਕੂਲ ਆ ਉਹ ਸਾਨੂੰ ਕਬੂਲ ਆ, ਜੋ ਸਾਡੇ ਅਨੁਕੂਲ ਨਹੀਂ ਉਹ ਸਾਨੂੰ ਕਬੂਲ ਨਹੀਂ। ਖੈਰ ਦੋਸਤੋ, ਇਹ ਤਾਂ ਵਿਸ਼ਾ ਹੋਰ ਆ, ਇੱਥੇ ਤਾਂ ਮੈਂ ਗੱਲ ਹੀ ਨਹੀਂ ਕਰਨ ਲੱਗਾ। ਮੈਂ ਤਾਂ ਗੱਲ ਕਰਨ ਲੱਗਾ ਸੀ ਜਿਹੜੀਆਂ ਗੈਰ ਮਾਮੂਲੀ ਉਲਝਣਾਂ ਜਿਨ੍ਹਾਂ 'ਚ ਅਸੀਂ ਉਲਝੇ ਰਹਿੰਦੇ ਹਾਂ, ਉਹ 'ਚ ਨਹੀਂ ਸਾਨੂੰ ਉਲਝਣਾ ਚਾਹੀਦਾ। ਤੇ ख्वाहिशों ने कहा आओ एक ख्वाब बुनते हैं, दिल ने हंस कर कहा अब धागा बचा ही कहाँ है। ਉਹ ਨਾ ਹੁੰਦੀ ਹੋਵੇ ਵਕਤ ਲੰਘ ਜੇ, ਟਾਈਮ ਲੰਘ ਜੇ, ਸਮਾਂ ਲੰਘ ਜੇ ਤੇ ਸਾਨੂੰ ਪਤਾ ਹੀ ਨਾ ਲੱਗੇ ਤੇ ਆਖਰੀ ਘੜੀ ਆ ਜੇ, ਆਖਰੀ ਪਲ ਆ ਜੇ ਤੇ ਸਾਨੂੰ ਇਹ ਮਲਾਲ ਹੀ ਰਹਿ ਜੇ ਕਿ ਮੈਂ ਤੇ ਜੇ ਆਹ ਕਰਨਾ ਸੀ ਤੇ ਮੈਂ ਜੇ ਆਹ ਕਰਨਾ ਸੀ ਤੇ ਜੋ ਕਰਨਾ ਸੀ ਉਹ ਕੀਤਾ ਹੀ ਨਹੀਂ। ਜਿਹੜੀ ਰਾਹ ਫੁੱਲਾਂ ਦੀ ਸੀ ਉਹ ਉਡੀਕਦੀ ਰਹੀ, ਅਸੀਂ ਸਾਰੀ ਉਮਰ ਅੱਕਾਂ ਦੇ ਕੰਡਿਆਂ 'ਚ ਉਲਝੇ ਰਹਿ ਗਏ। ਸਰਕੜਿਆਂ ਨਾਲ ਉਲਝਾਂਗੇ ਤੇ ਸਾਨੂੰ ਜ਼ਖਮ ਹੀ ਮਿਲਦੇ, ਕੰਡਿਆਂ ਨਾਲ ਉਲਝਾਂਗੇ ਦਰਦ ਹੀ ਮਿਲੂਗਾ, ਚੋਭਾਂ ਹੀ ਮਿਲਣਗੀਆਂ। ਇਸ ਕਰਕੇ ਦੋਸਤੋ, ਹੋ ਸਕਦਾ ਮੇਰੀ ਗੱਲ ਤੁਹਾਡੀ ਪਕੜ 'ਚ ਆ ਗਈ ਹੋਵੇ। ਕੱਲ੍ਹ ਨੂੰ ਫਿਰ ਕਿਸੇ ਨਵੀਂ ਸਾਂਝ ਦੇ ਨਾਲ, ਕਿਸੇ ਨਵੀਂ ਗੱਲਬਾਤ ਨਾਲ ਮੈਂ ਤੁਹਾਨੂੰ ਮਿਲਦਾ। ਤੇ ਜਿੱਥੇ ਜਿੱਥੇ ਵੀ ਤੁਸੀਂ ਚੜ੍ਹਦੇ ਲਹਿੰਦੇ ਪੰਜਾਬ 'ਚ ਵਸਦੇ ਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਸਲਾਮ। ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।